ਮੈਂ ਤਾਂ ਐ ਹੈਰਾਨ ਸੀ ਵੀ ਲੋਕ ਹਰ ਵਾਰੀ ਇਹ ਹੜ੍ਹ ਦੀ ਮਾਰ ਝੱਲਦੇ ਆ, ਹਰ ਵਾਰ ਤਕੜੇ ਹੋ ਜਾਂਦੇ ਆ। ਕਿੱਡੇ ਕਿੱਡੇ ਜਿਗਰੇ ਆ ਇਹਨਾਂ ਲੋਕਾਂ ਦੇ ਕਿ ਡਿੱਗ ਡਿੱਗ ਕੇ ਜਿਵੇਂ ਕਹਿੰਦੇ ਸਵਾਰ ਹੁੰਦੇ ਆ, ਇਹ ਉਹ ਲੋਕ ਆ। ਪਰ ਸਾਡੀਆਂ ਸਰਕਾਰਾਂ ਦੀ ਮੈਨੂੰ ਇੱਥੇ ਨਾਕਾਮੀ ਲੱਗਦੀ ਆ ਕਿ ਇਹਨਾਂ ਦੇ ਉਹ ਪੁਖਤਾ ਪ੍ਰਬੰਧ ਕਿਉਂ ਨਹੀਂ ਕੀਤੇ ਜਾਂਦੇ। ਜੇ ਕੋਈ ਹੜ੍ਹ ਆਉਂਦਾ ਨਾ ਤਾਂ ਸਰਕਾਰਾਂ ਦੀ ਨਾਕਾਮੀ ਹੁੰਦੀ ਆ, ਕਿਉਂਕਿ ਸਰਕਾਰਾਂ ਬੰਨ੍ਹ ਨਹੀਂ ਪੱਕੇ ਕਰਦੀਆਂ, ਸਰਕਾਰਾਂ ਉਹਨਾਂ ਲਈ ਪੁਖਤਾ ਪ੍ਰਬੰਧ ਨਹੀਂ ਕਰਦੀਆਂ। ਆਹ ਜਿਹੜੇ ਲੋਕ ਆ ਇਹ ਤਾਂ ਚਾਹੇ ਡਿੱਗ ਕੇ ਖੜੇ ਹੋ ਜਾਂਦੇ ਆ, ਪਰ ਜੇ ਸਰਕਾਰ ਡਿੱਗ ਪਈ ਖੜਾ ਨਹੀਂ ਹੋਇਆ ਜਾਣਾ। ਤੁਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਹਰ ਕਮਿਊਨਿਟੀ ਹੈ, ਤਾਂ ਇਸੇ ਕਰਕੇ ਹੈ ਜੀ ਸਾਡਾ ਭਾਈਚਾਰਾ, ਸਾਡਾ ਏਕਾ ਗਾ।
ਸੋ ਪਰਮਵੀਰ, ਕਿਵੇਂ ਲੱਗਦਾ ਜਿੱਦਾਂ ਆਪਾਂ ਹੁਣ ਇੱਥੇ ਖੁਦ ਆ ਕੇ ਇੱਥੇ ਪਾਣੀ ਦੇ ਹਾਲਾਤ ਵਿੱਚ ਖੜੇ ਆ, ਫਿਰੋਜ਼ਪੁਰ ਸ਼ਹਿਰ ਦੇ ਵਿੱਚ ਖੜੇ ਆ, ਕਿਵੇਂ ਲੱਗਦਾ ਤੁਹਾਨੂੰ?
ਭੈਣੇ, ਅਸਲ ਜਦੋਂ ਅਸੀਂ ਪਿੰਡ ਵਿੱਚ ਆਏ ਤਾਂ ਮੈਂ ਤਾਂ ਐ ਹੈਰਾਨ ਸੀ ਵੀ ਲੋਕ ਹਰ ਵਾਰੀ ਇਹ ਹੜ੍ਹ ਦੀ ਮਾਰ ਝੱਲਦੇ ਆ, ਹਰ ਵਾਰ ਤਕੜੇ ਹੋ ਜਾਂਦੇ ਆ। ਕਿੱਡੇ ਕਿੱਡੇ ਜਿਗਰੇ ਆ ਇਹਨਾਂ ਲੋਕਾਂ ਦੇ ਕਿ ਡਿੱਗ ਡਿੱਗ ਕੇ ਜਿਵੇਂ ਕਹਿੰਦੇ ਸਵਾਰ ਹੁੰਦੇ ਆ, ਇਹ ਉਹ ਲੋਕ ਆ, ਹਰ ਵਾਰੀ ਡਿੱਗ ਕੇ ਫੇਰ ਖੜੇ ਹੋ ਜਾਂਦੇ ਆ। ਪਰ ਸਾਡੀਆਂ ਸਰਕਾਰਾਂ ਦੀ ਮੈਨੂੰ ਇੱਥੇ ਨਾਕਾਮੀ ਲੱਗਦੀ ਆ ਕਿ ਇਹਨਾਂ ਦੇ ਉਹ ਪੁਖਤਾ ਪ੍ਰਬੰਧ ਕਿਉਂ ਨਹੀਂ ਕੀਤੇ ਜਾਂਦੇ ਜਿਹੜੇ ਇਹਨਾਂ ਲਈ ਹੋਣੇ ਚਾਹੀਦੇ ਸੀਗੇ। ਅੱਗੇ ਮਤਲਬ ਜਿਵੇਂ ਸੀਐਮ ਸਾਹਿਬ, ਤੁਸੀਂ ਅਕਸਰ ਹੀ ਵੀਡੀਓ ਦੇਖੀ ਹੋਣੀ ਆ, ਕਹਿੰਦੇ ਸੀ, ਬਿਆਨ ਦਿੱਤਾ ਉਹਨਾਂ ਨੇ ਕਿ ਜੇ ਕੋਈ ਹੜ੍ਹ ਆਉਂਦਾ ਨਾ ਤਾਂ ਸਰਕਾਰਾਂ ਦੀ ਨਾਕਾਮੀ ਹੁੰਦੀ ਆ, ਕਿਉਂਕਿ ਸਰਕਾਰਾਂ ਬੰਨ੍ਹ ਨਹੀਂ ਪੱਕੇ ਕਰਦੀਆਂ, ਸਰਕਾਰਾਂ ਉਹਨਾਂ ਲਈ ਪੁਖਤਾ ਪ੍ਰਬੰਧ ਨਹੀਂ ਕਰਦੀਆਂ। ਤੇ ਹੁਣ ਉਹਨਾਂ ਲਈ ਸਵਾਲ ਕਰਦੇ ਆ ਤਾਂ ਹੁਣ ਸ਼ਾਇਦ ਉਹ ਕਹਿੰਦੇ ਵੀ ਤੁਸੀਂ ਪੀਟੀਸੀ ਵਾਲੇ ਇਦਾਂ ਦੇ ਉਹਨਾਂ ਦੀ ਬਿਆਨ ਆ ਜਾਂਦੇ ਆ ਕਿ ਉਹ ਇਹ ਆਪਦਾ ਇਹ ਕਹਿ ਕੇ ਪੱਲਾ ਝਾੜ ਜਾਂਦੇ ਆ। ਮੈਨੂੰ ਕਿਤੇ ਨਾ ਕਿਤੇ ਲੱਗਦਾ ਕਿ ਜਿਹੜੀਆਂ ਉਮੀਦਾਂ ਤੇ ਸਰਕਾਰ ਬਣਾਈ ਸੀ, ਉਹ ਉਮੀਦਾਂ ਤੇ ਸਰਕਾਰ ਨੂੰ ਖਰਾ ਉਤਰਨਾ ਚਾਹੀਦਾ। ਆਹ ਜਿਹੜੇ ਲੋਕ ਆ ਇਹ ਤਾਂ ਚਾਹੇ ਡਿੱਗ ਕੇ ਖੜੇ ਹੋ ਜਾਂਦੇ ਆ, ਪਰ ਜੇ ਸਰਕਾਰ ਡਿੱਗ ਪਈ ਖੜਾ ਨਹੀਂ ਹੋਇਆ ਜਾਣਾ ਜੀ।
ਇੱਕ ਗੱਲ ਹੋਰ ਆ, ਅੱਜ ਦੇਖੋ ਇੱਥੇ ਸਿੱਖ ਭਾਈਚਾਰਾ, ਮੁਸਲਮਾਨ ਭਾਈਚਾਰਾ, ਇੱਥੋਂ ਤੱਕ ਕਿ ਪਾਸਟਰ ਚਰਚ ਤੋਂ ਵੀ ਸਾਰਾ ਭਾਈਚਾਰਾ ਇਕੱਠਾ ਹੋਇਆ ਪਿਆ, ਤੇ ਇਹਨੂੰ ਦੇਖ ਕੇ ਕੀ ਮਤਲਬ ਕਿ ਕੀ ਫੀਲ ਹੁੰਦਾ?
ਨਹੀਂ, ਇਹ ਤਾਂ ਸਾਡਾ ਇੱਕ ਸੋਹਣਾ ਪੰਜਾਬ ਦੀ ਨਿਸ਼ਾਨੀ ਆ ਕਿ ਅਸੀਂ ਇਹ ਕਹਿ ਸਕਦੇ ਹਾਂ ਕਿ ਸਾਡਾ ਪੰਜਾਬ ਹਮੇਸ਼ਾ ਭਾਈਚਾਰੇ ਨਾਲ ਰਿਹਾ। ਤੁਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਹਰ ਕਮਿਊਨਿਟੀ ਹੈ, ਤਾਂ ਇਸੇ ਕਰਕੇ ਹੈ ਜੀ ਸਾਡਾ ਭਾਈਚਾਰਾ, ਸਾਡਾ ਏਕਾ ਗਾ। ਤੇ ਇਹ ਅੱਜ ਮਿਸਾਲ ਆ ਸਾਡੇ ਕੋਲੇ। ਤੁਸੀਂ ਤਸਵੀਰਾਂ ਵੀ ਉਹ ਚ ਜ਼ਰੂਰ ਦਿਖਾਇਓ ਜੇ, ਜਿੱਥੇ ਮੁਸਲਮਾਨ ਵੀਰ ਸਿੱਖਾਂ ਵਾਸਤੇ ਰਾਸ਼ਨ ਲੈ ਕੇ ਜਾਂਦੇ ਆ, ਸਿੱਖ ਵੀਰ ਇੱਕ ਦੂਜੇ ਨਾਲ ਉਹ ਸਾਂਝਾ ਕਰ ਰਹੇ ਆ। ਅੱਜ ਪੰਜਾਬ ਦੇ ਵਿੱਚ ਜਿੰਨੀਆਂ ਕਮਿਊਨਿਟੀਆਂ ਜਾਂ ਕੋਈ ਉਂਝ ਸੰਸਥਾਵਾਂ ਬਣੀਆਂ ਨੇ, ਸਾਰਿਆਂ ਨੇ ਹੱਲਾ ਮਾਰਿਆ ਕਿ ਜਿੱਥੇ ਲੋੜ ਆ ਉੱਥੋਂ ਤੀਕ ਅਸੀਂ ਰਾਸ਼ਨ ਪਹੁੰਚਾਈਏ, ਉੱਥੋਂ ਤੀਕ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਆ, ਚਾਹੇ ਉਹ ਦਵਾਈ ਦੀ ਜ਼ਰੂਰਤ ਆ। ਤੁਸੀਂ ਭੈਣੇ ਸੱਚ ਮੰਨਿਓ, ਲੋਕ ਸੂਈ ਧਾਗੇ ਵੀ ਨਾਲ ਲਈ ਫਿਰਦੇ ਆ।
ਕਿ ਲੋੜ ਆ ਉਹਨਾਂ ਨੂੰ, ਇਹਦੀ ਲੋੜ ਆ, ਅਸੀਂ ਉਹ ਵੀ ਲੈ ਕੇ ਜਾਣੀ ਆ। ਇਹ ਸਾਡੇ ਪੰਜਾਬ ਦੀ ਅਸਲੀ ਤਸਵੀਰ ਹੈ।
ਅੱਜ ਕਿਤੇ ਨਾ ਕਿਤੇ ਲੱਗਦਾ ਕਿ ਪੰਜਾਬੀਆਂ ਨੇ ਮੈਨੂੰ ਲੱਗਦਾ ਹੜ੍ਹ ਪੀੜਤਾਂ ਨੂੰ ਅਹਿਸਾਸ ਹੀ ਨਹੀਂ ਹੋਣ ਦਿੱਤਾ ਹੈਗਾ ਵੀ ਤੁਸੀਂ।
ਬਿਲਕੁਲ, ਇਹ ਤਾਂ ਲੋਕ ਆਪ ਕਹਿੰਦੇ ਨੇ, ਕਹਿੰਦੇ ਸਾਡਾ ਨੁਕਸਾਨ ਹੋਇਆ, ਸਾਨੂੰ ਪਤਾ ਹੀ ਨਹੀਂ ਲੱਗ ਰਿਹਾ।
ਹੂੰ ਹੂੰ
ਜੇ ਉਹ ਲੋਕ ਇੰਨਾ ਹੰਬਲ ਕੇ ਆਉਂਦੇ ਨੇ ਕਿ ਰਾਸ਼ਨ, ਇੰਨਾ ਰਾਸ਼ਨ ਪਿਆ ਕਿ ਇੱਥੇ ਟਰਾਲੀਆਂ ਰੋਕੀਆਂ ਜਾ ਰਹੀਆਂ ਕਿ ਭਾਈ ਹਜੇ ਪਹਿਲਾਂ ਵਾਲੀ ਆ ਵੰਡ ਲੈਣ ਦਿਓ, ਪਹਿਲਾਂ ਵਾਲੀਆਂ ਵੰਡ ਲਾਉਂਦੇ।
ਹੂੰ
ਲੋਕਾਂ ਨੇ ਜੇ ਕੋਈ ਕਹਿੰਦਾ ਸੀ ਨਾ ਮੈਂ ਤੁਸੀਂ ਵੀ 10 ਰੁਪਏ ਦੀ ਸੇਵਾ ਕਰਨੀ ਆ, ਲੋਕਾਂ ਨੇ ਉਹ ਵੀ ਅਰਥ ਲੱਗੀ ਆ ਇੱਥੇ ਪਹੁੰਚਦੀ ਕੀਤੀ ਆ।
ਹੂੰ
ਜਿਹੜੇ ਜਿੰਨਾ ਜੋਗਾ ਸੀਗਾ, ਕੋਈ 10, 20, 50, 100, ਲੱਖਾਂ। ਅਸੀਂ ਜੈਤੋ ਮੰਡੀ ਸਾਡੇ ਅਸੀਂ ਸੋਚਿਆ ਕਿ 20,000 ਰੁਪਏ ਦੀ ਇੱਕ ਆਟੋਮੋਸ ਲੈ ਜਾਈਏ। ਸੱਚ ਜਾਣਿਓ, ਅਸੀਂ 20,000 ਸੋਚਿਆ ਸੀ, ਸਾਡੇ ਕੋਲੇ 50,000 ਰੁਪਏ ਇਕੱਠਾ ਹੋਇਆ ਤੇ ਉਹਦੀ ਆਟੋਮੋਸ ਭੇਜੀ ਗਈ।
ਹੂੰ ਹੂੰ
ਤੁਸੀਂ ਦੇਖੋ ਵੀ ਲੋਕ ਇਹ ਕਹਿ ਰਹੇ ਆ ਕਿ ਤੁਸੀਂ ਸਾਨੂੰ ਦੱਸੋ, ਗਰੀਬ ਤੋਂ ਗਰੀਬ ਬੰਦਾ, ਜਿਹੜਾ ਬੰਦਾ ਦਿਹਾੜੀ ਕਰਕੇ ਖਾ ਰਿਹਾ ਨਾ, ਜੋ ਚੰਗੇ ਥਾਂ ਤੇ ਬੈਠਾ ਤਾਂ ਉਹ ਕਹਿੰਦਾ ਵੀਰੇ 500 ਦਿਹਾੜੀ ਆ, ਮੈਂ 500 ਦੇ ਰਿਹਾ ਮੈਂ।
ਹੂੰ ਹੂੰ।
ਇੱਥੋਂ ਤੱਕ ਲੋਕਾਂ ਨੇ ਹੌਸਲੇ ਕੀਤੇ ਹੋਏ ਨੇ।
ਸੋ ਬਹੁਤ ਵਧੀਆ ਬਾਈ ਨੇ ਜਾਣਕਾਰੀ ਦਿੱਤੀ ਹੈ ਹੜ੍ਹ ਪੀੜਤਾਂ ਦੇ ਲਈ। ਇਹਨਾਂ ਨੇ ਕਹਿਣਾ ਕਿ ਕੋਈ ਵੀ ਜਿਹੜਾ ਹੈਗਾ ਅੱਜ ਮੁਸਲਮਾਨ ਭਾਈ, ਸਿੱਖ ਭਾਈਚਾਰਾ ਜਿਹੜਾ ਹੈਗਾ, ਸਾਰੇ ਅੱਜ ਇਕੱਠੇ ਹੋਏ ਨੇ। ਅੱਜ ਇੱਥੇ ਹੜ੍ਹ ਪੀੜਤਾਂ ਨੂੰ ਅਹਿਸਾਸ ਹੀ ਨਹੀਂ ਹੋਣ ਦਿੱਤਾ ਸਾਡੇ ਪੰਜਾਬੀ ਭਰਾਵਾਂ ਨੇ। ਇੱਥੇ ਰਾਸ਼ਨ ਦੀ ਗੱਲ ਕਰੀਏ ਤਾਂ ਢੇਰਾਂ ਤੇ ਢੇਰ ਲੱਗ ਚੁੱਕੇ ਨੇ, ਪਰ ਜਿਹੜੀ ਕੁਦਰਤੀ ਮਾਰ ਹੈਗੀ ਆ ਇਹ ਕਿੰਨਾ ਕੁ ਚੱਲ ਹੈਗੀ ਆ, ਪਰ ਇੱਥੋਂ ਦੇ ਲੋਕ ਬੜੇ ਨਿਧੜਕ ਨੇ, ਬੜੇ ਨੀਡਰ ਨੇ, ਬੜੇ ਹੱਥਾਂ ਦੇ ਵਿੱਚ ਪਾਵਰ ਹੈ ਇਹਨਾਂ ਦੇ ਕਿ ਇਹਨਾਂ ਨੇ ਜਿੰਨੇ ਵਾਰੀ ਵੀ ਇੱਥੇ ਕੁਦਰਤੀ ਆਰੋਪੀ ਹੋਈ ਹੈ ਉਹਨਾਂ ਨੂੰ ਪਾਰ ਕੀਤਾ, ਉਸ ਸੰਘਰਸ਼ ਦੇ ਵਿੱਚੋਂ ਲੰਘੇ ਹੈਗੇ ਆ, ਪਰ ਅੱਜ ਕਿਤੇ ਨਾ ਕਿਤੇ ਪੰਜਾਬੀ ਭਰਾ ਇਹਨਾਂ ਦੇ ਨਾਲ ਖੜੇ ਆ।